ਲਾਈਵ ਹੋਣ ਵਾਲੀ ਹੈ।
ਦੇਖੋ, ਪੰਜ ਵੈਪਨ ਇਕੱਠੇ ਮਿਲਣੇ ਤੇ ਇਟਸੈਲਫ ਹੀ ਬੜੀ ਵੱਡੀ ਗੱਲ ਹੈਗੀ ਹੈ, ਤੇ ਕਿਸ ਪਰਪਸ ਵਾਸਤੇ ਅਸੀਂ ਇਹ ਬੰਦੇ ਨੂੰ ਜਦੋਂ ਅਸੀਂ ਫੜ ਲਾਂਗੇ ਫਿਰ ਸਾਨੂੰ ਕਲੀਅਰ ਹੋਏਗਾ। ਜਦੋਂ ਅਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਨਾਲ ਮੈਗਜ਼ੀਨ ਐਕਸਟਰਾ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੱਲ ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਜਿਹੜੀ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਰਾਤ ਨੂੰ Faridkot ਦੇ ਵਿੱਚ 5 ਪਿਸਤੌਲ ਬਰਾਮਦ ਹੋਏ ਆ, ਜਿਹੜੇ ਇੱਕ ਟੇਚੀ ਕੇਸ ਦੇ ਵਿੱਚ ਬੰਦ ਸੀ ਤੇ ਦੋ ਨੌਜਵਾਨ ਉਹਨਾਂ ਨੂੰ ਕਿਤੇ ਲਿਜਾ ਰਹੇ ਸੀ ਤੇ ਪੁਲਿਸ ਨੂੰ ਦੇਖ ਕੇ ਉਹ ਅਟੈਚੀ ਕੇਸ ਸੁੱਟ ਕੇ ਭੱਜ ਗਏ। ਪੁਲਿਸ ਨੇ ਜਦੋਂ ਉਸ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ 5 ਪਿਸਤੌਲ ਤੇ 2 ਮੈਗਜ਼ੀਨ ਜਿਹੜੇ ਖਾਲੀ ਸੀ, ਉਹਨਾਂ ਵਿੱਚ ਕਾਰਤੂਸ ਕੋਈ ਵੀ ਨਹੀਂ ਸੀ। ਤੇ ਇਸ ਪਿਸਤੌਲਾਂ ਦੇ, ਇਸ ਮੈਗਜ਼ੀਨ ਦੇ ਇਸ ਤਰ੍ਹਾਂ ਦੀ ਵਾਰਦਾਤ ਤੋਂ, ਵੱਡੀ ਵਾਰਦਾਤ ਤੋਂ ਬਾਅਦ ਮਿਲਣਾ ਇੱਕ ਹੋਰ ਵੱਡੀ ਵਾਰਦਾਤ ਵੱਲ ਸ਼ੱਕ ਦੀ ਸੂਈ ਜਾਂਦੀ ਹੈ। Faridkot ਦੇ ਐਸਪੀ ਸਰਦਾਰ ਜਸਮੀਤ ਸਿੰਘ ਨੇ ਇਸ ਸੰਬੰਧੀ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਪਤਾ ਕਰਾਉਣ ਲੱਗੀ ਹੋਈ ਆ, ਆਸੇ-ਪਾਸੇ ਦੇ ਹਸਪਤਾਲਾਂ, ਹੋਟਲਾਂ, ਢਾਬਿਆਂ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਨਾਲ ਸੰਪਰਕ ਕਰ ਰਹੀ ਆ, ਉਹਨਾਂ ਤੋਂ ਪਤਾ ਕਰ ਰਹੀ ਆ ਕਿ ਕਿਸੇ ਨੇ ਇਸ ਤਰ੍ਹਾਂ ਦਾ ਸ਼ੱਕੀ ਵਿਅਕਤੀ ਇੱਥੇ ਦੇਖਿਆ ਹੋਵੇ। ਤੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਵਿਅਕਤੀਆਂ ਦੀ ਜਲਦੀ ਭਾਲ ਕਰ ਲਈ ਜਾਵੇਗੀ ਤੇ ਪਤਾ ਲਗਾਇਆ ਜਾਵੇਗਾ ਕਿ ਇਹ ਪਿਸਤੌਲ ਕਿਸ ਕੰਮ ਲਈ ਲਿਆਂਦੇ ਸੀ, ਕਿੱਥੋਂ ਲੈ ਕੇ ਆਂਦੇ ਸੀ ਤੇ ਕਿਸ ਨੂੰ ਅੱਗੇ ਸਪਲਾਈ ਕਰਨੇ ਸੀ ਜਾਂ ਕਿਹੜੀ ਵਾਰਦਾਤ ਕਰਨੀ ਸੀ। ਇਹ ਸਾਰਾ ਕੁਝ ਇਹਨਾਂ ਦੋਨਾਂ ਵਿਅਕਤੀਆਂ ਦੇ ਫੜੇ ਜਾਣ ਤੋਂ ਬਾਅਦ ਹੀ ਪਤਾ ਲੱਗੇਗਾ, ਜਿਨ੍ਹਾਂ ਦੀ ਭੱਜੇ ਜਾਂਦਿਆਂ ਦੀ ਇੱਕ ਸੀਸੀਟੀਵੀ ਵੀ ਆਈ ਹੈ ਤੇ ਜਿਸ ਦੇ ਵਿੱਚ ਉਹ ਭੱਜਦੇ ਦਿਖਾਈ ਦਿੰਦੇ ਆ, ਪਰ ਉਹ ਪੁਲਿਸ ਦੇ ਹੱਥ ਨਹੀਂ ਲੱਗੇ।
ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ 'ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਜਿਹੜਾ ਆਪਣਾ ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਦੋ ਮੋਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਅਟੈਚੀ ਸੱਟ ਕੇ ਭੱਜ ਗਏ ਨੇ। ਉਹਨਾਂ ਪਿੱਛਾ ਤੇ ਕੀਤਾ ਪਰ ਹਨੇਰੇ ਦੀ ਓਟ ਲੈ ਕੇ ਉਹ ਕੇਰਾਂ ਭੱਜਣ 'ਚ ਕਾਮਯਾਬ ਹੋ ਗਏ। ਜਦੋਂ ਅਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ 135 ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ Faridkot ਥਾਣੇ ਦਾ ਕਿਉਂਕਿ ਏਰੀਆ ਸੀ ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ।
ਕਦੋਂ
ਸਰ, ਕੀ ਲੱਗਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ?
ਇਹ ਤਾਂ ਹੁਣ ਦੇਖੋ, ਪੰਜ ਵੈਪਨ ਇਕੱਠੇ ਮਿਲਨੇ ਤੇ ਇਟਸੈਲਫ ਹੀ ਬੜੀ ਵੱਡੀ ਗੱਲ ਹੈਗੀ ਹੈ, ਤੇ ਕਿਸ ਪਰਪਸ ਵਾਸਤੇ ਅਸੀਂ ਇਹ ਬੰਦੇ ਨੂੰ ਜਦੋਂ ਅਸੀਂ ਫੜ ਲਾਂਗੇ ਫਿਰ ਸਾਨੂੰ ਕਲੀਅਰ ਹੋਏਗਾ।
ਕਦੋਂ ਦੀ ਘਟਨਾ ਸਰ ਇਹ?
ਇਹ 3/9 ਰਾਤ ਦੀ ਘਟਨਾ।
ਕੋਈ ਫਿਰੋਜ਼ਪੁਰ ਨਾਲ ਤਾਂ ਕੋਈ ਤਅੱਲਕ ਲੱਗਦਾ ਹੈ?
Faridkot ਵੱਲ ਨੂੰ ਆ ਰਹੇ ਸੀ।
ਨਹੀਂ, ਇਹ ਦੇਖੋ, ਇੱਕ ਆਪਾਂ ਗੈਸ ਕਰ ਲਈਏ ਤੇ ਉਹਦਾ ਕੋਈ, ਜਦ ਤਾਈਂ ਬੰਦੇ ਨਹੀਂ ਫੜੇ ਜਾਂਦੇ ਅਸੀਂ ਤੁਹਾਨੂੰ ਕੋਈ ਠੋਸ ਜਵਾਬ ਨਹੀਂ। ਉਹਨਾਂ ਦੀ ਪੁੱਛ ਪੜਤਾਲ ਤੋਂ ਬਾਅਦ ਹੀ ਫਿਰ ਠੋਸ ਚੀਜ਼ ਲੇਗੀ। ਹਾਲ ਦੀ ਘੜੀ ਸਾਨੂੰ ਇੱਕ ਵੈਪਨ ਮਿਲੇ, ਦੋ ਬੰਦੇ ਜਿਹੜੇ ਉਹ ਅਟੈਚੀ ਸੁੱਟ ਕੇ ਭੱਜੇ ਸੀ ਉਹਨਾਂ ਚੋਂ।
ਕੋਈ ਸੀਸੀਟੀਵੀ ਵਗੈਰਾ ਕੋਈ ਨਹੀਂ?
ਇਹ ਸਾਰੀਆਂ ਅਸੀਂ ਖੰਗਾਲ ਰਹੇ ਹਾਂ ਜੀ, ਖੰਗਾਲ ਰਹੇ।
ਆਏ ਕਿਸ ਚੀਜ਼ ਤੇ ਸੀ, ਕਿਹੜੇ ਵਾਹਨ ਤੇ ਸੀ, ਕੁਛ ਪਤਾ ਨਹੀਂ?
ਇਹ ਭਾਜੀ ਹਜੇ ਅਸੀਂ ਸਾਰਾ ਕੁਝ ਚੈੱਕ ਕਰ ਰਹੇ ਹਾਂ, ਤੇ ਜਦੋਂ ਸਾਨੂੰ ਕੋਈ ਲੀਡ।
ਸਰ, ਇਹ ਵੈਪਨ
ਇਹ ਕੇਰਾਂ ਜੀ ਦੇਖੋ ਬਣੇ ਜਿਹਨੂੰ ਕੀ ਲੱਗਦੇ, ਹਜੇ FSL ਭੇਜਾਂਗੇ ਉੱਥੋਂ ਦੇਖਣ ਨੂੰ ਤੇ ਸੋਫਿਸਟੀਕੇਟਡ ਵੈਪਨ ਲੱਗਦੇ ਹੈਗੇ ਨੇ। FSL ਜਦੋਂ ਸਾਡੀ ਇਹ ਜਾਂਦੀ ਹੁੰਦੀ ਹੈ ਫਿਰ ਉੱਥੋਂ ਸਾਰਾ ਪਤਾ ਲੱਗਦਾ ਹੈ ਕਿੱਦਾਂ ਦਾ।
ਵੈਸੇ ਹੈ ਕਿਸ ਟਾਈਪ ਦੇ ਸਰ?
ਮੈਗਜ਼ੀਨ ਵਾਲੇ ਹੈ ਜੀ, ਜਿਹਨੂੰ ਕੀ ਕਹਿੰਦੇ ਆ, ਸਿੰਗਲ ਸ਼ਾਟ ਨਹੀਂ ਹੈਗਾ, ਮੈਗਜ਼ੀਨ ਵਾਲੇ ਨੇ। ਦੇਖੋ, ਪੰਜ ਵੈਪਨ ਇਕੱਠੇ ਮਿਲਨੇ ਤੇ ਇਟਸੈਲਫ ਹੀ ਬੜੀ ਵੱਡੀ ਗੱਲ ਹੈਗੀ ਹੈ, ਤੇ ਕਿਸ ਪਰਪਸ ਵਾਸਤੇ ਅਸੀਂ ਇਹ ਬੰਦੇ ਨੂੰ ਜਦੋਂ ਅਸੀਂ ਫੜ ਲਾਂਗੇ ਫਿਰ ਸਾਨੂੰ ਕਲੀਅਰ ਹੋਏਗਾ। ਜਦੋਂ ਅਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਨਾਲ ਮੈਗਜ਼ੀਨ ਐਕਸਟਰਾ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੱਲ ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਜਿਹੜੀ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਰਾਤ ਨੂੰ।